Live Bharat ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਮੈਂ ਹਾਂ ਦਿਆਲ ਅਰੋੜਾ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜੰਡਿਆਲਾ ਗੁਰੂ ਦੇ ਨਜ਼ਦੀਕ ਦੇਵੀ ਦਾਸਪੁਰਾ ਰੇਲਵੇ ਟਰੈਕ ਤੇ ਇੱਕ ਰੇਲ ਰੋਕੋ ਅੰਦੋਲਨ ਜਿਹੜਾ ਉਹ ਚਲਾਇਆ ਜਾ ਰਿਹਾ ਹੈ। ਇਹ ਅੰਦੋਲਨ ਜਿਹੜਾ 2 ਘੰਟੇ ਦਾ ਸਮਾਂ ਰੱਖਿਆ ਗਿਆ ਹੈ। ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਜਿਹੜਾ ਸ਼ਾਂਤਮਈ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਹੈ। ਇੱਥੇ ਭਾਰੀ ਗਿਣਤੀ ਵਿੱਚ ਜਿਹੜੇ ਕਿਸਾਨ ਆਗੂ ਅਤੇ ਉਹਨਾਂ ਦੇ ਨਾਲ ਜਿਹੜੇ ਕਿਸਾਨ ਜਿਹੜੇ ਵੱਖ ਵੱਖ ਪਿੰਡਾਂ ਵਿੱਚੋਂ ਸ਼ਾਮਲ ਹੋਏ ਹਨ। ਆਓ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਦੇ ਨਾਲ ਗੱਲਬਾਤ ਕਰਦੇ ਹਾਂ।
ਦੇਖੋ, 2 ਘੰਟੇ ਦਾ ਰੇਲ ਰੋਕੋ ਦੋਵਾਂ ਫੋਰਮਾਂ ਵੱਲੋਂ ਦੇਸ਼ ਵਿਆਪੀ ਰੇਲ ਰੋਕੋ ਵਾ ਇਹ ਸਾਡਾ। ਪੰਜਾਬ, ਹਰਿਆਣਾ, ਇਹਦੋਂ ਗਾਂਹ ਰਾਜਸਥਾਨ, ਯੂਪੀ, ਮੱਧ ਪ੍ਰਦੇਸ਼, ਤਾਮਿਲਨਾਡੂ ਵਿੱਚ ਅੱਜ ਦਾ ਰੇਲ ਰੋਕੋ ਹੋ ਰਿਹਾ ਹੈਗਾ। ਇੱਕ ਤਾਂ ਲਖੀਮਪੁਰ ਖੀਰੀ ਕਾਂਡ ਦੀ ਵਰ੍ਹੇਗੰਢ ਅੱਜ, ਜਦੋਂ ਆਸ਼ੀਸ਼ ਮਿਸ਼ਰਾ ਟਹਿਣੀ ਦੇ ਮੁੰਡੇ ਨੇ, ਠੀਕ ਆ, ਸਾਡੇ ਤੇ ਥਾਰ ਗੱਡੀ ਚੜਾ ਕੇ, ਠੀਕ ਆ, ਸੌਰੀ, ਅਜੇ ਮਿਸ਼ਰਾ ਟਹਿਣੀ ਦੇ ਮੁੰਡੇ ਨੇ, ਆਸ਼ੀਸ਼ ਮਿਸ਼ਰਾ ਨੇ ਸਾਡੇ ਤੇ ਥਾਰ ਗੱਡੀ ਚੜਾ ਕੇ ਸਾਡੇ ਕਿਸਾਨ ਆਗੂਆਂ ਨੂੰ ਸ਼ਹੀਦ ਕੀਤਾ ਸੀਗਾ, ਇੱਕ ਪੱਤਰਕਾਰ ਨੂੰ ਸ਼ਹੀਦ ਕੀਤਾ ਸੀਗਾ। ਉਸ ਕੇਸ ਦੇ ਵਿੱਚ ਐਵੀਡੈਂਸ ਅਦਾਲਤ ਕੋਲ ਬਹੁਤ ਵੱਡੇ ਸੀਗੇ, ਸਿੱਧੀ ਥਾਰ ਗੱਡੀ ਸੀਗੀ ਦਿਖ ਰਹੀ। ਉਹਦੇ ਵਿੱਚ ਆਸ਼ੀਸ਼ ਮਿਸ਼ਰਾ ਨੂੰ ਜ਼ਮਾਨਤ ਮਿਲੀ ਆ, ਉਹਦੇ ਭਰਾ ਨੂੰ ਜ਼ਮਾਨਤ ਮਿਲੀ ਆ ਤੇ ਬਾਕੀਆਂ ਨੂੰ ਜ਼ਮਾਨਤ ਦੇਣ ਦੀ ਤਿਆਰੀ ਹੋ ਰਹੀ ਆ। ਏਡੇ ਵੱਡੇ ਐਵੀਡੈਂਸ ਹੁੰਦਿਆਂ ਕਿਉਂ ਛੱਡਿਆ ਗਿਆ? ਯੂਪੀ ਦੀ ਸਰਕਾਰ ਨੇ ਔਰ ਕੇਂਦਰ ਨੇ, ਉਹਦੀ ਪੁਲਿਸ ਨੇ, ਅਟਾਰਨੀ ਜਨਰਲ ਨੇ ਉਹਨਾਂ ਦੀ ਮਦਦ ਕੀਤੀ ਹੈਗੀ ਆ, ਤਾਂ ਕਰਕੇ ਜਿਹੜਾ ਵਾ ਸਾਡਾ ਜਿਹੜਾ ਵਾ ਇਹ ਜੇ ਸਾਨੂੰ ਇਨਸਾਫ ਨਹੀਂ ਮਿਲਿਆ ਹੈਗਾ, ਤਾਂ ਅਸੀਂ ਕਹਿੰਦੇ ਤੁਰੰਤ ਜ਼ਮਾਨਤਾਂ ਰੱਦ ਕਰਕੇ ਇਹਨਾਂ ਨੂੰ ਜੇਲ੍ਹਾਂ 'ਚ ਭੇਜੋ ਔਰ ਸਾਨੂੰ ਮਸਲੇ ਤੇ ਇਨਸਾਫ ਦਿਓ। ਬਾਕੀ 13 ਫਰਵਰੀ ਤੋਂ ਜਿਹੜਾ ਅਸੀਂ ਅੰਦੋਲਨ ਸ਼ੁਰੂ ਕੀਤਾ ਵਾ, ਜਿਹੜਾ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ, ਹਰਿਆਣੇ ਦੇ ਬਾਰਡਰ ਤੇ ਜ਼ੁਲਮ ਕੀਤਾ, ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ, 433 ਕਿਸਾਨ ਜ਼ਖਮੀ ਕੀਤੇ, ਉਹਦੇ 'ਚ ਮੰਗਾਂ ਸੀ ਕਿ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਇਆ ਜਾਵੇ, ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕੀਤਾ ਜਾਵੇ, ਫਸਲੀ ਬੀਮਾ ਯੋਜਨਾ ਲਾਗੂ ਕੀਤੀ ਜਾਵੇ, ਨਰੇਗਾ 200 ਦਿਨ ਮਜ਼ਦੂਰਾਂ ਦੀ ਚਲਾਈ ਜਾਵੇ, ਚੰਗੀ ਦਿਹਾੜੀ ਹੈ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਕੀਤੀ ਜਾਵੇ। ਇਹੋ ਜਿਹੀਆਂ ਮੰਗਾਂ ਉਹਦੇ ਵਿੱਚ ਭਾਰਤ WTO ਤੋਂ ਬਾਹਰ ਆਵੇ। ਇਹ ਤੋਂ ਅਗਾਂਹ 2014 ਤੋਂ ਪਹਿਲਾਂ ਸਵੈਮ ਪ੍ਰਧਾਨ ਮੰਤਰੀ ਜੀ ਇਹ ਗੱਲਾਂ ਕਰਦੇ ਰਹੇ ਆ ਵੀ ਕਿਸਾਨਾਂ ਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਮਿਲਣਾ ਚਾਹੀਦਾ, C250 ਦੇ ਅਨੁਸਾਰ ਫਸਲਾਂ ਦੇ ਭਾਅ ਮਿਲਣੇ ਚਾਹੀਦੇ ਆ। ਸੁਪਰੀਮ ਕੋਰਟ 'ਚ ਹਲਫਨਾਮਾ ਦਾਇਰ ਕਰਕੇ ਮੁੱਕਰ ਗਏ। ਇਹ ਤੋਂ ਗਾਹਾਂ ਆਪ ਕਹਿੰਦੇ ਰਹੇ ਆ ਵੀ ਪਹਿਲੀ ਕੈਬਨਿਟ ਮੀਟਿੰਗ 'ਚ ਕਰਜ਼ਾ, ਕਿਸਾਨਾਂ ਦਾ ਕਰਜ਼ਾ ਖਤਮ ਕਰਾਂਗੇ। 2019 'ਚ ਕਹਿੰਦੇ ਸੀ ਕਿਸਾਨਾਂ ਦੀ ਆਮਦਨ ਦੁੱਗਣੀ ਕਰਨੀ ਆ। ਇਹਨਾਂ ਕੋਲ 2021 ਦਸੰਬਰ ਦੀ ਸਾਡੇ ਕੋਲ ਚਿੱਠੀ ਪਈ ਹੋਈ ਆ ਵੀ ਅਸੀਂ ਸਾਰਾ ਕੁਝ ਕਰਾਂਗੇ, ਪਰ ਕੀਤਾ ਨਹੀਂ ਹੈਗਾ। ਉਹਨਾਂ 12 ਮੰਗਾਂ ਨੂੰ ਮਨਵਾਉਣ ਵਾਸਤੇ ਅੱਜ ਦਾ ਮੋਰਚਾ ਸਾਡਾ ਲੱਗਿਆ ਹੋਇਆ ਵਾ। ਪੰਜਾਬ ਵਿੱਚ ਝੋਨੇ ਦੀ ਖਰੀਦ ਤੇ ਆੜ੍ਹਤੀਏ ਵਪਾਰੀ, ਮਜ਼ਦੂਰ ਹੜਤਾਲ ਤੇ ਆ। ਇਹਦੇ ਲਈ ਕੇਂਦਰ ਪੰਜਾਬ ਦੋਵੇਂ ਜ਼ਿੰਮੇਵਾਰ ਆ। ਅਸੀਂ ਕਹਿੰਦੇ ਅਸੀਂ ਵੱਡਾ ਅੰਦੋਲਨ ਨਾ ਕਰੀਏ, ਤੁਰੰਤ ਇਹ ਖਰੀਦ ਚਾਲੂ ਕੀਤੀ ਜਾਵੇ, ਇਹਦੇ ਨਾਲ ਦੀ ਨਾਲ ਡੀਏਪੀ ਦਾ ਕ੍ਰਾਈਸਿਸ ਹੱਲ ਕੀਤਾ ਜਾਵੇ। ਪ੍ਰਦੂਸ਼ਣ ਵਾਲੇ ਮੁੱਦੇ ਤੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਇਹ ਪ੍ਰਦੂਸ਼ਣ ਵਾਲਾ ਮੁੱਦਾ ਘੱਟ ਤੇ ਇਹਦੇ ਤੇ ਰਾਜਨੀਤੀ ਜ਼ਿਆਦਾ, ਵੀ ਕੇਂਦਰ ਵਾਲੇ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੇ, ਪਰਾਲੀ ਵਾਲੇ ਮੁੱਦੇ ਤੇ ਰਾਜਨੀਤੀ ਹੋ ਰਹੀ ਆ। ਬਾਕੀ 51% ਇੰਡਸਟਰੀ ਦੇ ਪ੍ਰਦੂਸ਼ਣ ਤੇ, 25% ਆਵਾਜਾਈ ਦੇ ਸੰਸਾਧਨ ਤੇ, ਬਾਕੀ 98% ਤੇ ਮੀਡੀਆ ਤੇ ਕੋਈ ਡਿਬੇਟ ਨਹੀਂ ਹੈ। ਕੰਗਨਾ ਰਣੌਤ ਜੀ ਨੇ ਜਿਹੜੀ ਬਿਆਨਬਾਜ਼ੀ ਕੀਤੀ ਆ ਪੰਜਾਬੀਆਂ ਦੇ ਖਿਲਾਫ ਵੀ ਇੱਥੋਂ ਦੇ ਨੌਜਵਾਨ ਜਿਹੜੇ ਨੇ ਉਹ ਨਸ਼ਈ ਨੇ ਜਾਂ ਹੜਕੰਪ ਮਚਾਉਂਦੇ ਨੇ, ਉਹਦੀ ਨਿੰਦਿਆ ਕਰਦੇ ਆ। ਇਹੋ ਜਿਹੇ ਬਿਆਨਾਂ ਤੇ ਲਗਾਮ ਲੱਗਣੀ ਚਾਹੀਦੀ ਆ। ਜਿਵੇਂ ਬਿੱਟੂ ਜੀ ਬੋਲਦੇ ਸੀ ਵੀ ਕਿਸਾਨ ਵਿਹਲੇ ਨਹੀਂ ਹੈਗੇ, ਰੇਲਾਂ ਤੇ ਕਿਸੇ ਨੇ ਨਹੀਂ ਆਉਣਾ, ਉਹਨਾਂ ਕਿਹਾ ਅੱਜ ਜਾ ਕੇ ਰੇਲਾਂ ਤੇ ਦੇਖ ਲਓ ਕਿਸਾਨ ਕਿੰਨੇ ਆਏ ਹੈਗੇ ਆ। ਤੇ ਇਹਨਾਂ ਦੇ ਬਿਆਨਾਂ ਤੇ ਲਗਾਮ ਲੱਗਣੀ ਚਾਹੀਦੀ ਆ। ਔਰ ਅਸੀਂ ਕਹਿੰਦੇ ਆ ਸਾਡੀ ਐਮਪੀ ਸਤਿਕਾਰਯੋਗ ਕੰਗਨਾ ਰਣੌਤ ਜੀ ਦਾ ਡੋਪ ਟੈਸਟ ਹੋਣਾ ਚਾਹੀਦਾ, ਦੇਸ਼ ਦੇ ਸਾਹਮਣੇ ਸੱਚ ਆ ਜਾਵੇ। ਧੰਨਵਾਦ।
ਇਸ ਤੋਂ ਅਗਲੀ ਰਣਨੀਤੀ ਕੀ ਹੈ ਜੀ?
ਦੋਵੇਂ ਫੋਰਮ ਮੀਟਿੰਗ ਕਰਕੇ ਅਗਲੀ ਰਣਨੀਤੀ ਬਣਾਉਣਗੇ।
ਕਿੰਨੇ ਘੰਟੇ ਦਾ ਇਹ ਧਰਨਾ ਜੀ?
2 ਘੰਟੇ ਦਾ ਰੇਲ ਰੋਕੋ ਜੀ।
ਠੀਕ ਹੈ।
ਠੀਕ।
ਜਿਹੜਾ ਪਿਛਲੇ ਦਿਨੀ ਵੀ ਧਰਨਾ ਲਾਇਆ ਗਿਆ ਸੀ, ਉਹਦਾ ਮਸਲਾ ਹੱਲ ਹੋ ਗਿਆ ਕੋਈ?
ਹਾਂ, ਦੇਖੋ, ਉਹਦੇ ਕੁਝ ਇਸ਼ੂ ਹੱਲ ਹੋਏ ਹੋਏ, ਕੁਝ ਰਹਿਣ ਡਏ ਹੈਗੇ।
ਅੱਛਾ ਜੀ, ਇਸ ਧਰਨੇ ਦਾ ਵੀ ਉਹਦੇ ਨਾਲ ਸੰਬੰਧ ਹੈ ਜੀ?
ਨਾ, ਇਹ ਕੇਂਦਰ ਲੈਵਲ ਦਾ ਧਰਨਾ ਸਾਡਾ, ਉਹ ਸਾਡਾ ਆਪਣਾ ਨਿੱਜੀ ਧਰਨਾ।